ਜਿਹੜੀ ਤੁਸੀਂ ਵੀਡੀਓ ਆਪਣੀ ਸਕਰੀਨ ਤੇ ਵੇਖ ਰਹੇ ਹੋ ਨਾ, ਤੁਸੀਂ ਵੇਖੋ ਇੱਕ ਔਰਤ ਨੇ ਅਜਿਹੀ ਜਗ੍ਹਾ ਆਪਣਾ ਸਟੋਰ ਬਣਾਇਆ ਹੋਇਆ ਹੈ, ਕਿੰਨਾ ਸਟੋਰ ਦੇ ਵਿੱਚ ਮਾਲ ਭਰਿਆ ਹੈ। ਵੇਖੀ ਚੱਲੋ, ਮਾਲ ਇੰਨਾ ਨਿਕਲੂਗਾ ਤੁਸੀਂ ਹੈਰਾਨ ਹੋ ਜਾਓਗੇ। ਪੂਰਾ ਇੱਕ ਰੈਕ ਹੀ ਇਸ ਔਰਤ ਨੇ ਦੱਬ ਲਿਆ ਇਸ ਸਟੋਰ ਦੇ ਵਿੱਚ। ਦੇਖੋ, ਸਟੋਰ ਦੇ ਵਿੱਚੋਂ ਕੱਢ ਰਹੀ ਹੈ ਮਾਲ ਪੂਰਾ ਫੁੱਲ। ਕਿਸੇ ਦੁਕਾਨ ਦੇ ਵਿੱਚੋਂ ਜਾਂ ਮੋਲ ਦੇ ਵਿੱਚੋਂ ਇਹ ਮਾਲ ਇਹਨੇ ਚੋਰੀ ਕੀਤਾ ਸੀ ਤੇ ਸਟੋਰ ਵੀ ਬਣਾਇਆ, ਦੇਖੋ ਕਿੰਨਾ ਸੋਹਣਾ, ਕਿੱਥੇ ਲੁਕੋ ਰੱਖਿਆ। ਅਜਿਹੀਆਂ ਔਰਤਾਂ ਸਿਆਣੇ ਬਿਆਣੇ ਹੋ ਕੇ ਵੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਜਾਂ ਇਹਨਾਂ ਨੂੰ ਆਪਣੇ ਪਰਿਵਾਰਾਂ ਦੀ ਇੱਜ਼ਤ ਨਹੀਂ ਹੁੰਦੀ, ਜਾਂ ਆਪਣੇ ਰਿਸ਼ਤੇਦਾਰਾਂ ਦੀ ਇੱਜ਼ਤ ਨਹੀਂ ਹੁੰਦੀ। ਦੇਖੋ, ਆਖਰ ਨੂੰ ਕਿਸੇ ਦਾ ਰਿਸ਼ਤੇਦਾਰ ਵੀ ਹੋਊਗੀ ਇਹ, ਕਿਸੇ ਦੀ ਪਰਿਵਾਰ ਦੀ ਔਰਤ ਵੀ ਹੋਣੀ ਹੈ, ਕਿਸੇ ਚੰਗੇ ਘਰ ਦੀ ਲੱਗ ਵੀ ਰਹੀ ਹੈ। ਵੇਖੋ ਔਰਤ ਦੀ ਕਰਤੂਤ, ਕਿੰਨਾ ਜਿਹੜਾ ਲਾਲਚ ਵੱਧ ਗਿਆ ਸੀ ਇਸ ਔਰਤ ਦਾ, ਕਿੰਨਾ ਸਟੋਰ ਜਿਹੜਾ ਪੂਰਾ ਰੈਕ ਹੀ ਮਤਲਬ ਕਿ ਆਪਣੇ ਇਸ ਸਟੋਰ ਦੇ ਵਿੱਚ ਪਾ ਲਿਆ। ਸਾਨੂੰ ਵੀ ਦੇਖੋ ਸ਼ਰਮ ਆਉਂਦੀ ਹੈ ਅਜਿਹੀ ਵੀਡੀਓ ਵੇਖ ਕੇ ਵੀ ਲੋਕ ਕਿੱਥੋਂ ਤੱਕ ਗਿਰ ਚੁੱਕੇ ਨੇ, ਕਿੰਨੀ ਜਿਹੜੀ ਲਾਲਚ, ਕਿੰਨਾ ਇਹਨਾਂ ਨੇ ਆਪਦੀ ਇੱਜ਼ਤ ਵੀ ਖਰਾਬ ਕੀਤੀ ਹੈ, ਆਪਦੇ ਪਰਿਵਾਰ ਦੀ ਵੀ ਕੀਤੀ ਹੈ। ਵੇਖੀ ਚੱਲੋ ਵੀਡੀਓ, ਤੁਸੀਂ ਦੇਖੋ ਕਿੰਨਾ ਸਮਾਨ ਨਿਕਲੂ ਇਹਦੇ ਵਿੱਚੋਂ। ਸਾਰਾ ਹੀ ਮਾਲ ਇਸ ਵਿੱਚ ਲੁਕੋ ਰੱਖਿਆ। ਵੇਖੋ ਪੂਰੀ ਵੀਡੀਓ।